ਕਿੰਨੀ ਕੁ ਪੀੜ ਹੁੰਦੀ ਤੁਹਾਡੇ? ਮਾੜੀ ਜਿਹੀ ਉਂਗਲ ਲਾਓ ਤੇ ਵੀ ਪੀੜ ਹੁੰਦੀ।
ਜੋਤੀ ਸਰੀਰ ਮੇਰਾ ਠੀਕ ਨਹੀਂ ਆ ਮੈਨੂੰ ਪੀੜ ਹੋਣ ਡਈ।
ਪਰ ਮੰਮੀ ਆ ਇੰਨੀ ਕੁ ਉਂਗਲ ਲਾਇਆ ਕਿੱਥੇ ਤੁਹਾਡੇ ਖੁੱਬ
ਆਏ ਹਾਏ ਰੱਬਾ ਠੰਡ ਵਾ ਗੋੜ ਗੋੜੇ ਮੇਰੇ ਸਵੇਰੇ ਸਵੇਰੇ ਗੇਟ ਵੱਜ ਗਿਆ ਅੱਗੇ।
ਲੈ ਤੇ ਤੁਸੀਂ ਐਨਕ ਨਹੀਂ ਹਿਲਾਈ?
ਐਨਕ ਨਹੀਂ ਲਾਈ ਐਨਕ ਚੇਤਾ ਭੁੱਲ ਗਈ।
ਨਹੀਂ ਪਰ ਐਦਾਂ ਕੀਤਾ ਮੰਮੀ ਕਿੰਨੀ ਕੁ ਪੀੜ ਹੋਣ ਲੱਗ ਪੈਂਦੀ ਮਤਲਬ ਕਿ ਆ ਉਂਗਲ ਵਾ ਕੇ ਡਰਿੱਲ ਵਾ ਜਿਹੜੀ ਬਾਂਹ 'ਚ ਖੁੱਭ ਗਈ ਆ।
ਹਮ, ਦੁਖਦਾ ਵਾ।
ਹਾਂ। ਆਂਟੀ? ਆਂਟੀ ਬੜੀ ਚੁੱਪ ਚੁੱਪ ਅੱਜ ਕੀ ਚੱਕਰ ਹੈ?
ਕੀ ਪਤਾ ਆਂਟੀ ਨੂੰ ਕੁਛ
ਆਂਟੀ! ਹਾਏ ਲੈ ਕੋਈ ਰਿਪਲਾਈ ਨਹੀਂ। ਬੇਬੀ ਆਂਟੀ ਬੇਬੀ। ਬੇਬੀ ਕੀ ਗੱਲ ਹੈ ਤੁਹਾਨੂੰ? ਕੀ ਹੋਇਆ ਹੈ ਬਰੇ ਚੁੱਪ ਚੁੱਪ ਏ? ਕੁੱਖ ਵੀ ਨਹੀਂ। ਕੁਛ ਕਿਹਾ ਮੰਮੀ? ਬੇਬੀ ਆਂਟੀ ਨੂੰ?
ਮੈਂ ਤੇ ਨਹੀਂ
ਲੜਾਈ ਹੋ ਗਈ ਆ? ਲੜਾਈ। ਬਹੁ ਮਾਰਿਆ ਸੀ। ਅੱਜ ਚੁੱਪ ਚੁੱਪ ਕਿਉਂ ਇੰਨੇ?
ਮੈਨੂੰ ਮਾਰਨ ਦੀ ਕਿਸੇ ਦੀ ਜ਼ਰੂਰਤ ਹੈਗੀ ਆ?
ਐਡੀ ਹਿੰਮਤ ਹੈ ਕਿਸੇ ਦੀ?
ਇੰਨੀ ਹਿੰਮਤ ਹੈਗੀ ਕਿਸੇ ਦੀ?
ਕਿ ਕੋਈ
ਕੋਈ ਬੇਬੀ ਨੂੰ ਮਾਰੇ।
ਆਂਟੀ ਉਹ ਕੋਈ ਕੋਈ ਕਹਿੰਦਾ ਹੁੰਦਾ ਨਾ, ਦੰਦੀ ਵੱਢ ਦਿਆ ਕਰ।
ਲੈ।
ਆ ਮੰਮੀ ਦੇ ਤੇ ਉਂਗਲ ਖੁੱਭ ਜਾਂਦੀ, ਉਂਗਲ ਹੀ ਖਵਾ ਦੇ। ਉਂਗਲ ਖੁੱਭ ਜਾਂਦੀ। ਆ ਵੇ ਓਏ, ਮੈਂ ਪੋਲਾ ਪੋਲਾ ਜਿਹਾ ਦੋ ਵਾਰ ਲਾਇਆ।
ਜੋਤੀ ਮੈਨੂੰ ਬੁਖਾਰ ਦਾ ਕਰਕੇ ਅੱਗੇ ਸਰੀਰ ਦੁਖਣ ਡਿਆ ਤੂੰ ਤੇ ਭੂਏ ਆ। ਹਾਂ।
ਲੈ, ਚਲੋ ਠੀਕ ਆ। ਨਹੀਂ ਤੇ ਨਾ ਸਹੀ। ਆ ਇੱਥੇ ਗੂਠਾ ਚਲਾਉਨੇ ਉਦੋਂ ਨਹੀਂ ਉਂਗਲ ਦੋਦੀ ਤੁਹਾਡੀ। ਕਿਰਲ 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 ਕਿਰਲ।
ਤੂੰ 24 ਘੰਟੇ ਇਹਦੇ ਚ ਵੜਿਆ ਰਹਿਣਾ ਮੈਂ ਤੈਨੂੰ ਕਦੇ ਕੁਛ ਕਿਹਾ?
ਹੁਣੇ ਕਿਤੇ ਕਹਿ ਦਈਏ ਨਾ ਵੀ ਚਲੋ ਮੰਮੀ ਲੈ ਆਈਏ ਚੁੰਨੀਆਂ ਸੂਟ, ਅੰਮ੍ਰਿਤਸਰੋਂ ਲੈ ਆਈਏ ਉਹ ਜਾ ਕੇ ਸਮਾਨ ਤੇ ਨਾਲ ਹੀ ਮਿੰਟੋ ਮਿੰਟੀ ਸੂਟ ਸਾਟ ਪੈ ਜਾਣ।
ਮਤਲਬ ਮੈਨੂੰ ਤੂੰ ਕਹੂੰਗਾ ਫੇਰ ਜਾਣਾ?
ਤੇ ਮੈਂ, ਮੈਨੂੰ ਕਹੋ ਨਹੀਂ ਮਤਲਬ ਗੱਲ ਵਾ ਵੀ ਉਦੋਂ ਫੇਰ ਪੀੜ ਪੂੜ ਨਾਲ ਹੀ ਇੱਕ ਡੋਲੋ ਅੰਦਰ ਤੇ ਪੀੜਾਂ ਬਾਹਰ।
ਹੂੰ। ਮੈਂ ਕਿਹਾ ਕੰਮ ਤੂੰ ਕਰਦਾ ਵਾ?
ਯਾਰ ਆਹ ਕੀ ਗੱਲ ਹੋਈ ਹੁਣ ਫਿਰ ਤੁਸੀਂ ਕੰਮ ਵੱਲ ਨੂੰ ਹਰੇਕ ਗੱਲ ਕੇ ਲੈ ਮਤਲਬ
ਆਹ ਤੇ ਕੰਮ ਵਾਲੂ ਕਰਨੀ ਸੀ ਤੇਰੇ ਵਰਗਾ ਉਵੇਂ ਹੀ ਚਰਿੱਤਰ ਕਰਦਾ ਰਹਿੰਦਾ।
ਜੇ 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 ਗੱਡੀ ਚਲਾਉਣੀ ਤੇ ਉਦੋਂ ਲਾਗੇ ਬਹਿ ਕੇ ਤੁਸੀਂ ਡਰਾਈਵਰੀ ਸਿਖਾਉਣੀ, ਠੀਕ ਆ? ਤੇ ਘ- ਘਰ ਕੋਈ ਗੱਲ ਕਰੋ ਤੇ ਫੇਰ ਕੰਮ ਵੱਲ ਨੂੰ ਗੱਲ ਲੈ ਜਾਣੀ। ਚਲੋ ਠੀਕ ਆ ਭਾਊ।
ਹਾਂ।
ਉਹ ਵੀ ਬੋਲਿਆ ਹੀ ਅੰਦਰੋਂ।
ਕੁੱਟ ਪੈਣੀ ਤੈਨੂੰ।
ਇਹ ਡੈਡੀ ਨੇ ਗਜਾਇਆ ਇਹਨੂੰ ਇਦਾਂ ਦਾ।
ਹਾਂ?
ਡੈਡੀ ਵੱਲ ਨੂੰ ਹੀ ਮੈਂ ਮੂੰਹ ਕਰਕੇ ਵੇਂਦਾ ਰਹਿੰਦਾ, ਡੈਡੀ ਨੇ ਗਜਾਇਆ ਇਹਨੂੰ।
ਓਏ ਇੱਧਰ ਆ ਇੱਧਰ ਆ।
ਸਾਡੇ ਲਾ ਮੈਂ ਵੀ ਖਾਣ ਡਿਆ, ਮੇਰੇ ਲਾਗੇ ਨਹੀਂ ਪੈਂਦਾ ਇਦਾਂ ਉਹਨੂੰ ਪਤਾ ਉਹਨੂੰ ਪਤਾ ਪਾ ਦੇਣੀ ਮੈਨੂੰ।
ਇੱਧਰ।
ਇਹਦੀ ਆਵਾਜ਼ ਘੱਟ ਕਰੇ ਮੜੀ
ਲੈ ਲੈ।
ਉਹਨੂੰ ਪਤਾ ਮੈਨੂੰ ਪੈ-
ਕਹਿੰਦਾ
ਥੱਲੇ ਮੂੰਹ ਕੀਤਾ ਕਿ ਮਾਸਾ ਕੋਈ ਚੌਲਾਂ ਦਾ ਦਾਣਾ ਡਿੱਗਦਾ ਵੀ ਆ ਤੇ ਸਿੱਧਾ ਮੇਰੇ ਮੂੰਹ 'ਚ ਪੈ ਜੇ।
ਇੱਧਰ ਵੇਖੀ।
ਜ਼ੋਰ ਦਾ
ਆਹੋ ਵੀ ਮੈਨੂੰ ਹੱਥ ਨਾ ਲਾ ਆਂਦਾ।
ਇਹ ਵਿਗੜ ਗਿਆ ਵਾ।
ਓਏ!
ਮੂੰਗਫਲੀਆਂ ਪਾਉਂਦੇ ਨਹੀਂ ਤੇ ਹੱਥਾਂ 'ਚੋਂ ਖੋ ਖੋ ਖਾਈ ਜਾਂਦਾ ਭਾਬੀ।
ਕੁੱਟ ਪਊਗੀ।
ਤੇ
ਪੈ ਗਿਆ ਹੀ ਹੁਣ। ਰੈਂਗੋ?
ਦੰਦੀ ਵੱਢਣ ਪਿਆ।
ਓ ਰੈਂਗੋ। ਹੱਲ ਹੈ। ਲੱਲ।
ਇਹ ਕੀ ਗੱਲ ਹੋਈ?
ਹੈ? ਹੈ? ਕਾਹਦੇ ਨਾਲ ਡਿਆ ਕਾਹਦੇ ਨਾਲ ਵੜਿਆ ਕੀ ਕਰਨ ਡਿਆ?
ਕਾਰਟੂਨ ਜਿਹਾ ਫੜਿਆ ਆਪਣਾ ਉਹਨੇ।
ਡੂੰਘੇ ਵੇਂਹਦਾ ਰਹਿੰਦਾ ਵਾ।
ਡੂੰਘੇ ਲਾ ਕੇ ਪਹੁੰਚਿਆ
ਇੱਕ ਨਾ ਕੀ ਹੋਇਆ?
ਡੂੰਘੇ ਲਾ ਕੇ ਪਹੁੰਚਿਆ।
ਇਹਨੂੰ ਚੰਗੀ ਆਦਤ ਪੈ ਗਈ ਖਾਣ ਦੀ। ਇੱਕ ਨਾ ਮੈਨੂੰ ਮੈਸੇਜ ਆਇਆ ਇੰਸਟਾਗ੍ਰਾਮ ਤੇ ਕਿ ਇਹਨੇ ਬੁਕਿੰਗ ਕੀਤੀ ਸੀ ਗੱਡੀ ਦੀ ਤੇ 29 ਤਰੀਕ ਨੂੰ ਮੈਨੂੰ ਮੈਸੇਜ ਆਇਆ ਵੀ 1 ਤਰੀਕ ਨੂੰ ਸ਼ਾਮ ਨੂੰ ਗੱਡੀ ਚਾਹੀਦੀ ਤੇ ਮੈਸੇਜ ਮੈਂ ਵੇਖਿਆ 4 ਤਰੀਕ ਨੂੰ ਜਾ ਕੇ 3 ਕਿ 4 ਨੂੰ ਕੱਲ੍ਹ ਪਰਸੋਂ।
ਕੀ ਪਰੇ
ਤੇ ਉਹ ਜਿਹੜੀ ਜਿਹੜੀ ਵੀਡੀਓ ਜਿਹੜੀ ਵੀਡੀਓ ਆਈ ਸੀ ਨਾ ਮੈਂ ਜਿੱਦਾਂ ਪਾਈ ਸੀ ਉਹਦੇ ਵਾਸਤੇ ਬੁਕਿੰਗ ਵਾਸਤੇ ਉਹਦੇ 'ਚ ਨੰਬਰ ਵੀ ਦਿੱਤਾ ਸੀਗਾ।
ਆ ਦਾੜੀ ਝਾੜਦੀ
ਤੇ ਨੰਬਰ ਉਹਦੇ ਉੱਤੇ ਤੁਸੀਂ ਕੰਟੈਕਟ ਕਰਨਾ ਹਮੇਸ਼ਾ, ਜਿੱਦਾਂ ਇੰਸਟਾਗ੍ਰਾਮ ਤੇ ਨਹੀਂ ਕਰਨਾ ਉਹਦੇ ਬਾਰੇ, ਕਿਉਂਕਿ ਇੰਸਟਾਗ੍ਰਾਮ ਤੇ ਕਈ ਵਾਰ ਮੈਸੇਜ ਅੱਗੇ ਪਿੱਛੇ ਹੋ ਜਾਂਦਾ ਤੇ ਫਿਰ ਬੁਕਿੰਗ ਦਾ ਟਾਈਮ ਲੰਘ ਜਾਂਦਾ, ਕੋਈ ਫਾਇਦਾ ਨਹੀਂ ਫਿਰ ਹੈ ਨਾ ਸੋਚਿਆ ਹੁੰਦਾ ਸਾਰਿਆਂ ਨੇ ਕਿ ਚੱਲ ਬੁਕਿੰਗ ਕਰਾਂਗੇ ਜਾਂ ਜਾਵਾਂਗੇ ਜਾਂ ਕੁਛ ਵੀ ਆ, ਤੇ ਉਹ ਭੈਣ ਹੀ ਕੋਈ ਜਿਹਨੇ ਬੁਕਿੰਗ ਕੀਤੀ ਸੀਗੀ। ਤੇ ਮੈਨੂੰ ਮੈਸੇਜ ਆਇਆ ਤੇ ਮੈਂ ਮੈਂ ਪਰਸੋਂ ਰਾਤੀ ਵੇਖਣ ਡਿਆ ਕਿ ਚੌਥ ਰਾਤੀ ਵੇਖਣ ਡਿਆ, ਇਹ ਇੱਕ ਤਰੀਕ ਸ਼ਾਮ ਨੂੰ ਗੱਡੀ ਚਾਹੀਦੀ ਦਿੱਲੀਓਂ ਪਿਕਅਪ ਕਰਨਾ, ਤੇ ਪਰ ਉਹ ਟਾਈਮ ਲੰਘ ਗਿਆ। ਇਸ ਕਰਕੇ ਉਹ ਨੰਬਰ ਡੈਡੀ ਦਾ ਉਹ ਵੀਡੀਓ ਦੇ ਵਿੱਚ ਅਸੀਂ ਪ੍ਰੋਵਾਈਡ ਕੀਤਾ ਸੀ, ਮੈਂ ਇਹ ਵੀਡੀਓ 'ਚ ਵੀ ਲਾ ਦੂੰਗਾ ਤੇ ਉਹ ਨੰਬਰ ਤੇ ਕੰਟੈਕਟ ਕਰਨਾ ਵਾ। ਪਰ ਇਹ ਰਿਕੁਐਸਟ ਵਾ, ਮੈਂ ਅੱਗੇ ਵੀ ਕਰਦਾ ਹੁੰਦਾ, ਬੁਕਿੰਗ ਵਾਲੇ ਮੈਨੂੰ ਉੱਤੇ ਫੋਨ ਬਹੁਤ ਘੱਟ ਆਏ ਕਿ ਜਿਹੜਾ ਫੋਨ ਕਰਨਾ ਉਹ ਬੁਕਿੰਗ ਵਾਲਾ ਹੀ ਕਰਨਾ, ਜਿਹੜਾ ਸਾਡੇ ਨਾਲ ਗੱਲ ਕਰਨੀ ਹੈ ਜਾਂ ਕੁਛ ਵੀ ਆ, ਉਹ ਇੰਸਟਾਗ੍ਰਾਮ ਤੇ ਹੀ ਤੁਸੀਂ ਮੈਸੇਜ ਕਰੋ, ਹੈ ਨਾ। ਵੀ ਫਿਰ ਉਹ ਭੁਲੇਖਾ ਪੈ ਜਾਂਦਾ ਬੁਕਿੰਗ ਕਰਨੀ ਹੈ, ਬੁਕਿੰਗ ਲਈ ਆਇਆ ਫੋਨ ਕਿ ਜਾਂ ਕਾਹਦੇ ਲਈ ਆਇਆ ਵਾ। ਤੇ ਉੱਦਾਂ ਜ਼ਿਆਦਾਤਰ ਸਾਨੂੰ ਬੁਕਿੰਗ ਦਾ ਕੋਈ ਫੋਨ ਨਹੀਂ ਆਇਆ, ਦੋ ਕਿ ਤਿੰਨ ਹੀ ਆਏ, ਬਾਕੀ ਤੇ ਬਸ ਉੱਦਾਂ ਗੱਲ ਕਰਨ ਵਾਲਿਆਂ ਦੇ ਆਏ ਆ ਨਾ। ਤੇ ਜਾਂ ਰੇਟ ਨਹੀਂ ਬਣਿਆ ਇੱਕ, ਨਹੀਂ ਰੇਟ ਤੇ ਆਪਣਾ ਇੰਨਾ ਵੀ ਨਹੀਂ ਬਣਿਆ ਰੇਟ ਤੇ ਆਪਣਾ ਸੁੱਖ ਨਾਲ, ਤੇ ਤਾਂ ਕਰਕੇ।
ਆਹ ਜਾਂ ਰੇਟ ਨਹੀਂ ਬਣਿਆ ਜਾਂ ਸਾਡਾ ਤੇ ਵਨ ਵੇ ਵੀ ਇੱਕ ਬੰਨਿਓ ਹੀ ਉਹ ਉਹ ਇਦਾਂ ਹੀ ਵੀ ਵਨ ਵੇ ਟੈਕਸੀ ਮੰਗਦੇ ਆ ਨਾ।
ਹੂੰ।
ਤੇ ਜੇ ਮੰਨ ਲਾ ਜਿਹੜਾ ਬੰਦੇ ਨੂੰ ਦਿੱਲੀਓਂ ਪਿਕ ਕਰਨਾ ਤੇ ਉਹਨੂੰ ਇੱਧਰੋਂ ਸਾਨੂੰ ਤੇ ਉਹਨੂੰ ਜਾਣ ਵਾਸਤੇ ਉਹੀ ਖਰਚਾ ਪੈਣਾ। ਜਾਣ ਆਉਣ ਦਾ।
ਆਹੋ ਫਰਕ ਪੈ ਜਾਂਦਾ, ਫਰਕ ਪੈ ਜਾਂਦਾ।
ਇਸ ਕਰਕੇ ਵੀ ਅਸੀਂ ਥੋੜਾ ਜਿਹਾ ਮਤਲਬ ਸਾਡਾ ਰੇਟ ਨਹੀਂ ਬਣਦਾ ਜੇ ਕਿਸੇ ਨੂੰ ਪੈਸੇ ਮੰਗੀਦੇ ਆ ਤੇ ਘੱਟ ਵੱਧ ਵੀ ਕਰ ਦਈਦਾ ਚਲੋ ਉਹ ਤੇ ਕੋਈ ਗੱਲ ਨਹੀਂ
ਮੈਨੂੰ ਆਹ ਪਸੰਦ ਆਇਆ ਵਾ।
ਕੀ ਚੀਜ਼ ਵਾ ਇਹ?
ਪੈਸਿਆਂ ਦੀ ਵੀ ਕੋਈ ਗੱਲ ਨਹੀਂ।
ਇਹ ਜਿਹੜਾ ਡੋਰ ਲਾਉਣੀ ਆ ਵਾ ਨਾ ਬਾ- ਬਾਰੀ ਨੂੰ ਏਦਾਂ ਫੜ ਕੇ ਐਂ ਕਰ ਲੂੰ ਐਂ ਕਰ ਲੂੰ ਮੈਨੂੰ ਆਹ ਪਸੰਦ ਆਇਆ।
ਤੇ ਹੋਰ ਕਿਹੜਾ ਵਾ, ਦੂਜਾ ਕਿਹੜਾ ਵਾ?
ਫੜੀ ਤੈਨੂੰ ਵੀ ਇਹੋ ਹੀ ਆਉਣਾ ਮੈਨੂੰ ਪਤਾ। ਇੱਕ ਆਹ।
ਆ ਵੀ ਸੋਹਣਾ ਵਾ।
ਨਾ।
ਆ ਇਹ ਆ ਵੀ ਥੋੜਾ ਉਹਦੇ ਨਾਲ ਰਲ ਜਾਣਾ ਵਾ, ਜਿਹੜਾ ਆਪਣਾ ਮਾਈਕਾ ਲੱਗਾ ਵਾ।
ਹਾਂ ਹੈ ਉਹ ਸੋਹਣਾ ਹੈ
ਤੇ ਉੱਥੇ ਅੰਦਰ ਵੇਨੇ ਲਿਆਓ ਹਾਂ ਭਲਾ ਕਿੱਥੇ ਲੱਗਣੇ ਆ।
ਹਾਂ ਜਾ ਆ
ਨਾਲੇ ਅਸੀਂ ਬੈੱਡ ਉੱਚਾ ਕਰਾਤਾ ਭਾਜੀ ਕੋ ਸਪੈਸ਼ਲ ਰਿਕੁਐਸਟ ਕਰਕੇ ਬੜੇ ਜਾਣਿਆਂ ਨੇ ਮੈਨੂੰ ਥੋੜਾ ਹੀ ਕਰਾਇਆ, ਪਰ ਮਤਲਬ ਹੈ ਪ੍ਰੋਫਾਈਲ ਹਲੇ ਵੀ ਨੀਵੀਂ ਆ, ਤੇ ਜਿੱਦਾਂ 3 ਇੰਚ ਦਾ ਫਰਕ ਪਵਾਤਾ।
ਥੋੜਾ ਹੀ ਕਰਾਇਆ ਵਾ ਜ਼ਿਆਦਾ ਨਹੀਂ ਹੂੰ ਆ ਜਿਹੜੇ ਅਮ, ਕੁੰਡੇ ਆ ਇਹ ਜਿੱਦਾਂ ਇੱਥੇ ਲੱਗਣੇ ਹੈ ਨਾ ਐਂ।
ਕਿੱਥੇ
ਹਾਂਜੀ ਹਾਂਜੀ।
ਮੈਨੂੰ ਆ ਪਸੰਦ ਆ
ਲੱਗਣੇ ਕਿੱਥੇ ਮਤਲਬ ਕਿਹੜੇ ਪਾਸੇ?
ਆਹ ਪਸੰਦ ਆ।
ਹੂੰ
ਇਹਦਾ ਭਾਜੀ ਰੰਗ ਜਿਹਾ ਤਾਂ ਨਾ ਲੱਥੂਗਾ ਵੱਖਰਾ ਕਿੱਦਾਂ?
ਨਹੀਂ ਭਾਜੀ ਉਹਦਾ ਵੈਸੇ ਤੇ ਨਹੀਂ ਲੱਗਦਾ ਤੇਜ਼ਾਬ ਤਜੂਬ ਵਾਲੇ ਹੱਥ ਨਾ ਲੱਗਣ ਕਿਤੇ।
ਮੈਂ ਤੇਜ਼ਾਬ ਤੇਜ਼ਾਬੀ ਹੱਥ ਤੇ ਖੇਡਦੇ ਵੀ ਨਹੀਂ ਆ।
ਨਹੀਂ ਪੰਜਾਬ ਵਾਲੇ ਤੇ ਕੀ ਲਾਉਣਾ ਨਹੀਂ
ਨਹੀਂ ਨਹੀਂ ਕਈ ਵੇਲੇ ਹੁੰਦਾ ਵਾ ਸਾਫ਼ ਸੂਫ ਕਰਦੇ ਆ ਬਾਥਰੂਮ ਵਗੈਰਾ
ਨਹੀਂ ਨਹੀਂ ਬਾਥਰੂਮਾਂ 'ਚ ਵੀ ਇੰਤਜ਼ਾਮ ਨਹੀਂ
ਨਹੀਂ ਨਹੀਂ।
ਬਸ ਠੀਕ
ਕਿੰਨੇ ਪਰਸੈਂਟ ਹੋ ਗਿਆ ਫਿਰ ਰੂਮ ਆਪਣਾ ਭਾਜੀ?
ਭਾਜੀ ਬਸ ਲਗਭਗ ਗਿਆ ਵਾ ਤਕਰੀਬਨ ਹੀ ਵੱਧ ਤੋਂ ਵੱਧ ਦੋ ਚਾਰ ਦਿਨ ਹੋਰ ਆਪਣੇ ਵੱਧ ਤੋਂ ਵੱਧ ਪੰਜ ਲੱਗ ਜਾਣਗੇ ਪੰਜਾਂ ਦਿਨਾਂ ਤੱਕ ਇਹ ਇਹ ਵੀਰ ਦੀ ਗੱਲ ਇਹ ਵਿਆਹ ਵੇਂਦਾ
ਇਹ ਆ ਵੀਰ ਦੀ ਵਜ੍ਹਾ ਨਾਲ ਦਿਨ ਵੱਧ ਹੋਏ ਆ। ਇਹ ਵੀਰ
ਇਹਦੀ ਤੁਸੀਂ ਬੂੰਦੀ ਕੱਢ ਕੇ ਛੱਡਣੀ
ਵਾ
ਵੀਰ ਮੇਰਾ ਬੂੰਦੀ ਅੱਡ ਲਈ ਲਿਆਂਦੀ ਨਹੀਂ ਆ। ਵਿਆਹ ਵੇਖ ਕੇ ਆਇਆ ਬੰਦਾ ਝੂਠੀ ਸੱਚੀ ਬੂੰਦੀ।
ਇਹਦੀ
ਆ ਤੇਰਾ ਨਖਰਾ ਨਹੀਂ ਮੰਮੀ, ਇੱਕ ਦਾ ਆਪਾਂ ਨੂੰ ਵੱਧ ਰੇਟ ਪੈ ਜਾਣਾ ਹੀ ਉਹ।
ਨਹੀਂ
ਇਹਦੀ ਬੂੰਦੀ ਤੁਸੀਂ ਕੱਢ ਕੇ ਛੱਡਣੀ ਵਿਚਾਰੇ ਦੀ
ਬੂੰਦੀ ਬੂੰਦੀ ਸੇਵੀਆਂ। ਨਹੀਂ, ਇਹ ਦੋ ਦਿਨ ਕਹਿ ਕੇ ਤਿੰਨ ਦਿਨ ਛੁੱਟੀ ਮਾਰ ਗਿਆ ਸੀ।
ਘਰ ਆ ਜੀ ਘਰ ਦੇ
ਇਹ ਇੱਥੇ ਸੈਂਟਰ 'ਚ ਲੱਗਣੇ ਭਾਜੀ?
ਆ ਲਿਆ
ਇਹ ਭਾਜੀ ਇੱਧਰ ਦੇਖੋ ਇੱਥੇ ਲੱਗਣੇ ਓਕੇ
ਅੱਛਾ, ਇੱਧਰ ਲੱਗਣਾ ਏ।
ਇਹ
ਆ ਇੱਥੇ ਆਉਣੇ ਆਪਣੇ ਇੱਥੇ।
ਅੱਛਾ, ਤੇ ਇੱਧਰ ਇੱਕ ਲੱਗਣਾ, ਇੱਧਰ ਲੱਗਣਾ।
ਇਹ ਇੱਧਰ ਲੱਗਣਾ ਹਾਂ ਉਹ ਇੱਥੋਂ ਥੱਲੇ ਆਪਣੇ ਲੋਕ ਲੱਗ ਜਾਣੇ ਉਧਰ ਵੀ ਤੇ ਇੱਧਰ ਵੀ।
ਇਹ ਮਤਲਬ ਉਹੀ ਐ ਨੂੰ ਸਲਾਈਡ ਕਰਨ ਨੂੰ। ਸਲਾਈਡ ਕਰਨ ਨੂੰ। ਉਹ ਮੰਮੀ ਐਨ ਕਰਿਓ, ਉਹ ਵੀ ਵਧੀਆ ਲੱਗਣ ਲੱਗ ਪਿਆ।
ਹਾਂ
ਹਾਂ
ਹਨਾ? ਹੁਣ ਸਾਈਡ ਇਹਦੇ ਮਗਰ ਲੂਵਰ ਲੱਗਣੇ ਉਹਦੇ ਨਾਲ ਦੇ?
ਇਹ ਭਾਜੀ ਐਂ ਜਗ੍ਹਾ ਤੇ ਲੂਵਰ ਲੱਗਣੇ ਆ। ਇੱਥੋਂ ਤੱਕ ਲੂਵਰ ਲਾਵਾਂਗੇ ਇੱਧਰੋਂ ਲੈ ਕੇ ਇੱਥੋਂ ਤੱਕ।
ਹਾਂਜੀ।
ਇੱਥੋਂ ਗਾੜੀ ਆਪਾਂ ਮਾਈਕਾ ਲਾਉਣਾ ਉਦਾਂ ਮੈਂ ਤੇ ਡਾਰਕ ਕਹਿੰਦਾ ਕਿ ਡਾਰਕ ਮਾਈਕਾ ਲੱਗ ਜੇ ਪਰ ਕਰਨ ਆਂਦਾ ਡਾਰਕ ਨਾ ਲੱਗੇ ਇਹਦੇ ਨਾਲ ਦਾ ਲੱਗੇ।
ਨਹੀਂ।
ਤੇ ਇੱਥੇ ਉਹ ਖਾਨੇ ਬਣਨੇ।
ਨਹੀਂ ਉਹ ਤਾਂ ਹੁਣ ਆਪਾਂ ਕੈਂਸਲ ਕਰਤਾ ਸੀ ਨਾ।
ਖਾ ਖਾਨੇ ਨਹੀਂ ਬਣਾਉਣੇ?
ਹਾਂ।
ਨਹੀਂ, ਮੰਮੀ ਤੁਸੀਂ ਖਾਨਿਆਂ 'ਚ ਰੱਖਣਾ ਕੀ, ਮੈਨੂੰ ਸਮਝ ਨਹੀਂ ਆਉਂਦੀ।
ਖਾਣੇ ਤਾਂ ਕੈਂਸਲ ਕੀਤੇ ਨਹੀਂ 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 ਨਹੀਂ, ਖਾਣੇ ਵਾਲਾ ਕੈਂਸਲ ਕੀਤਾ
ਨਹੀਂ ਨਹੀਂ, ਖਾਣਾ ਨਹੀਂ ਕੋਈ ਵੀ ਬਣਾਉਣਾ। ਨਾ ਇੱਥੇ ਖਾਣਾ ਬਣਾਉਣਾ, ਨਾ ਇੱਥੇ ਖਾਣਾ
ਨਹੀਂ ਕੋਈ ਹਾਂ
ਨਾ ਇੱਧਰ ਬਣਾਉਣਾ
ਬਣਾਉਣਾ ਸਾਈਡ ਤੇ। ਕੋਈ ਖਾਣਾ ਨਹੀਂ ਤਾਂ ਨੂੰ।
ਬਸ ਇੱਥੇ ਖਾਲੀ ਰਹਿਣ ਦੇਣਾ
ਹਾਂ।
ਹਾਂਜੀ ਆਂਟੀ ਬਹੁਤ ਸੋਹਣਾ ਲੱਗਿਆ ਵੇਖੀ ਤੁਸੀਂ ਬੰਦ ਹੋ
ਯਾਰ ਆਹ ਪੈਨਲ ਵੱਖਰਾ ਖਾਲੀ ਚੰਗਾ ਲੱਗਦਾ। ਆ ਵੀ ਇਹਦੇ ਨਾਲ ਵੀ ਇਹ ਕਹਿੰਦੇ ਸੀ ਇਧਰੋਂ ਤਾਂ ਨੂੰ ਪੈਨਲ ਬਣਾ ਦੀ, ਉਹ ਬਣਾ ਦਈਏ ਖਾਨੇ।
ਨਹੀਂ ਤੇ ਫਿਰ ਬੂਹੇ ਦੇ ਮਗਰ ਨਹੀਂ ਲੋੜ ਲਾ ਸਕਦੇ ਆਪਾਂ।
ਸਾਰੇ ਦੇ
ਹਾਂ।
ਲੱਗ ਗਈ।
ਸਾਰੇ ਦੇ ਲਾ ਦੋ ਫਿਰ ਕਿ ਫਿਰ ਕਿਉਂ ਪਲਾਈ ਪਲੂਈ ਜੀ ਲਾਉਂਦੇ ਰਹਿਣਾ? ਵਾ।
ਨਾ ਪਲਾਈ ਥੋੜੀ ਕਹਿਣ ਡੇ ਹੋ।
ਉਹ ਕਹਿਣ ਤੇ ਡਿਆ
ਸਨਮਾਈਕਾ
ਮਾਈਕਾ ਕਹਿਣ ਡੇ ਆ।
ਉਹ ਹੀ ਮਾਈਕਾ ਕਿਉਂ ਲਾਉਂਦੇ ਰਹਿਣਾ ਫਿਰ? ਸਾਰੀ ਲੋਅਰ ਹੀ ਲਾ ਦੋ। ਜੇ ਆਪਾਂ ਹਮ ਉਹ ਬਣਾਉਣੇ ਹੀ ਨਹੀਂ ਡਿਜ਼ਾਈਨ ਹੀ ਨਹੀਂ ਬਣਾਉਣਾ। ਤੇ ਉਹ
ਤੁਹਾਡੇ ਹਿਸਾਬ ਨਾਲ ਡੈਡੀ
ਉਹ ਮੈਨੂੰ ਨਹੀਂ ਪਤਾ ਲੱਗਦਾ ਐਵੇਂ ਮੈਂ ਤੈਨੂੰ
ਮੇਰੀ ਗੱਲ ਸੁਣ ਆਹ ਆਹ
ਹਾਂ ਥੱਲੇ ਹੱਥ
ਉਧਰ ਵੀ ਗੱਲ ਮੁੜ ਕੇ ਆ ਮੈਂ ਕੋਈ ਡਿਸੀਜਨ
ਕੰਮ ਗੁਰਦਾਰੇ ਬਣਾਉਣ ਡਿਆ ਬਾਹਰ
ਉਹਦੀ ਸੈਟਿੰਗ ਬੱਦਾ ਨਹੀਂ ਸਾਡਾ
ਲੈਣਾ ਮੁੜ ਕੇ ਗਲਤ ਹੋ ਜੇ ਉਦੋਂ ਆਪਾਂ
ਡੈਡੀ ਪਹਿਲਾਂ ਡੈਡੀ ਪਹਿਲਾਂ ਹੀ ਹੱਥ ਖੜੇ ਕਰ ਦਿੰਦੇ ਵੀ ਮੈਨੂੰ ਨਹੀਂ ਪਤਾ ਲੱਗਦਾ।
ਜਦੋਂ ਆਪਾਂ ਨੂੰ ਜਿਹੜੀ ਨੌਲੇਜ ਨਹੀਂ ਨਾ ਐਵੇਂ ਫਾਲਤੂ ਸਲਾਹ ਕਿਉਂ ਲੈਣੀ
ਆ ਲੈਣ ਦੋ ਫੇਰ ਨਾ ਕਰ ਆ ਲੈਣ ਦੋ ਤੂੰ ਛੋਟੀਆਂ ਨਾ ਕਰਵਾ ਦੇ ਹੁਣ ਕਹਿ ਕੇ ਉਹ ਚੀਜ਼ ਵੱਖਰੀ ਲੱਗਣੀ ਆ
ਇੱਕ ਚੀਜ਼ ਮੰਮੀ।
ਨਹੀਂ ਜ਼ਮੀਨ ਨਾਲ ਟੱਚ ਕਰਨੀ ਆ
ਨਾ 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 ਉਹ ਤਾਂ ਸਟਾਰਟਿੰਗ ਤੋਂ ਤਾਂ ਤਾਂ ਲੱਗਣੀਆਂ ਉਹ ਤੇ ਗੱਦੇ ਦੀ ਹਾਈਟ ਦੇ ਬਰਾਬਰ ਆਉਣੀ ਆ।
ਕੀ ਚੀਜ਼?
ਅੱਛਾ
ਹਾਂਜੀ
ਮੰਮੀ ਇੱਕ ਚੀਜ਼ ਮੈਂ ਹੋਰ ਕਹਿਣਾ ਭਾਈ ਨੂੰ, ਜਿੱਦਾਂ ਆਹ ਲੱਗਾ ਵਾ ਸ਼ੂ ਤੇ ਇਹਦੇ ਅੰਦਰਵਾਰ ਵੀ ਮੈਂ ਡਰਾਅ ਦੇ ਕਿਤੇ ਅੰਦਰਵਾਰ ਵੀ ਇੱਕ ਕਨੈਕਸ਼ਨ ਰਖਾਈਏ।
ਹੂੰ
ਕਈ ਵਾਰ ਇਹੋ ਜਿਹੀ ਚੀਜ਼ ਹੁੰਦੀ ਜਿਹੜੀ ਆਪਾਂ ਅੰਦਰ ਅੰਦਰ ਲਾ ਲਈਏ ਤੇ ਉਹਦੀ ਤਾਰ ਨਾ ਦਿਖੇ। ਜਿੱਦਾਂ ਹੁਣ ਗੇਮ ਹੀ ਆ, ਜਿੱਦਾਂ ਪਲੇ ਸਟੇਸ਼ਨ ਲਾਈ ਦੀ ਆ ਜਾਂ ਕੋਈ ਹੋਰ ਚੀਜ਼ ਅੰਦਰ ਲੱਗ ਜੇ ਤੇ ਉਹਦੀ ਵਾਇਰ ਪਿੱਛੋਂ ਦੀ। ਪਰ ਇਹ ਗੱਲ ਇਹ ਆ ਫਿਰ ਹੋਲ ਕਰਨਾ ਪੈਣਾ ਇੱਕ
ਨਹੀਂ ਹੁਣ ਨਹੀਂ ਕੋਈ ਵੀ ਹੋਣਾ ਜਿਹੜਾ ਹੋਣਾ ਹੋ ਗਿਆ
ਵੂਫਰ ਵਾਫਰ ਰੱਖਣਾ ਹੋਵੇ ਤਾਂ ਕਰਕੇ।
ਹਾਂ ਠੀਕ ਹੈ
ਅੱਛਾ, ਪੱਖੇ ਦਾ ਵੀ ਬਣ ਗਿਆ ਜੁਗਾੜ ਜਿਹਾ ਲਾਤਾ ਲੈਟ ਉਹ ਵੀ ਹੈ, ਪੱਖਾ ਰਹਿ ਗਿਆ।
ਆ ਲਾਤਾ ਲਾ ਜਾਲੀ ਦੀ ਕਟਿੰਗ ਹੋਣੀ ਆ ਜਾਲੀ ਲੱਗਣੀ ਆ
ਏਸੀ ਲਵਾ ਦਈਏ ਫਿਰ ਨਾ ਉਹਨੂੰ ਮੈਂ ਕਵਾਂ ਕੱਲ੍ਹ ਨੂੰ ਸੱਦ ਲਾਂ।
ਨਹੀਂ ਉਹ ਜਾਲੀ ਤੂੰ ਪਰਸੋਂ ਦਾ ਕਹਿਣ ਡਿਆ ਵਾ ਕੱਢਣ ਹੁਣ ਕਟਿੰਗ ਹੋਣ ਗਈ
ਆ ਆ- ਆਈ ਆਉਣ ਵਾਲੀ ਆ ਆਂਟੀ ਬਣੀ ਪਈ ਹੈ, ਇਹ ਆਉਣ ਵਾਲੀ ਆ।
ਅੱਛਾ।
ਹਾਂ।
ਆਹ ਕਿੱਥੋਂ ਜਗਣ ਡੀਆਂ ਹੋਏ ਆ ਲਾਈਟਾਂ ਦੀਆਂ?
ਇਹ ਵਧੀਆ ਲੈਵਲ ਹੁੰਦਾ ਲੇਜ਼ਰ ਲੈਵਲ ਓਕੇ ਕਰਨਾ
ਅੱਛਾ, ਚੰਗਾ ਜੁਗਾੜ ਲਾਇਆ।
ਚੱਲ ਉਧਰ
ਉਹਦਾ ਲੱਗ ਗਿਆ ਬੂਆ, ਉਹਨੂੰ ਮੂੰਹ ਜੇ ਲੱਗ ਗਿਆ ਇਹਦਾ ਤੇ ਉਹ ਵਧੀਆ ਲੱਗਣ ਲੱਗ ਪਈ ਬਾਰੀ।
ਜੋਤੀ ਗੱਲ ਤਾਂ ਪੂਰੀ ਹੋਈ ਨਹੀਂ ਆਪਣੀ ਗੱਡੀ ਵਾਲੀ ਵਿੱਚ ਰਹੀ ਗੱਲ।
ਕੀ?
ਕੱਟ ਦੇ
ਵੀ ਜਿਹੜੇ ਵੀ ਭੈਣ ਭਰਾ ਨੂੰ ਦਿੱਲੀਓਂ ਲੈ- ਲੈ ਕੇ ਆਉਣਾ।
ਆਹੋ।
ਸਾਨੂੰ ਤੇ ਜਾਣ ਆਉਣ ਦਾ ਖਰਚਾ ਪੈਣਾ।
ਆਹੋ ਜਾਣ ਆਉਣ ਦਾ ਪੈਣਾ।
ਜਾਂ ਤੇ ਇੱਧਰੋਂ ਸਵਾਰੀ ਹੋਵੇ ਤੇ ਉਹ- ਉਹਦਾ ਭਾੜਾ ਲੈ ਲੈ ਉਧਰੋਂ ਆਉਣ ਵਾਲੀ ਦਾ ਉਧਰੋਂ ਲੈ ਲੇ।
ਆ, ਇਹ ਫ਼ਰਕ ਪੈਂਦਾ ਪੈਣਾ।
ਤੇ ਜਿਹੜੇ ਵੀ ਭੈਣ ਭਰਾ ਨੇ ਬੁੱਕ ਕਰਨਾ ਚਾਰ ਤੇ ਪੂਰਾ ਹੀ ਲੱਗਣਾ ਵਾ।
ਹੂੰ।
ਇਹਨਾਂ ਵਾ ਵੀ ਲੋਕਾਂ ਨਾਲੋਂ ਅਸੀਂ ਹਜ਼ਾਰ ਘੱਟ ਲਵਾਂਗੇ ਇੰਨਾ ਕਰ ਸਕਦੇ ਆ ਵੀ ਮੰਨ ਲਓ ਜੇ ਕੋਈ ਸੱਤ ਜਾਣ ਦਾ ਲੈਂਦਾ ਤੇ ਅਸੀਂ ਛੇ ਲੈ ਲਾਂਗੇ।
ਆਹੋ। ਅਰੇ ਪਰ ਫਿਰ ਵੀ ਵਨ ਸਾਈਡ ਦਾ ਤੇ ਸਾਨੂੰ ਫਾਇਦਾ ਨਹੀਂ ਨਾ ਪੈਂਦਾ। ਜਾਂ ਤੇ ਇਧਰੋਂ ਵੀ ਸਵਾਰੀ ਮਿਲੇ ਫੇਰ ਵਾ।
ਹਾਂ ਆਹ ਫਾਇਦਾ
ਆ ਵਧੀਆ ਵਾ ਹੈਂਡਲ ਭਾਜੀ।
ਵਧੀਆ ਰਲ ਜਾਣੇ ਸੋਹਣੇ ਲੱਗਦੇ ਨਹੀਂ ਮੈਂ ਤੇ ਆ ਕਿ ਪਿੱਛੇ ਵੀ ਇਹਦੇ ਨਾਲ ਵੀ ਆਪਣਾ ਮੈਚ ਹੋ ਰਿਹਾ ਨਾ।
ਆਹੋ ਲਾ ਦੋ ਆਹੋ। ਨਾਲੇ ਸਿੰਪਲ ਜਿਹਾ ਇਹ ਮਿਲ ਵੀ ਸੌਖੇ ਜਾਂਦੇ ਬਾਅਦ 'ਚ। ਹਾਂ ਫ਼ਰਕ ਆ ਇਹਨਾਂ ਚੀਜ਼ਾਂ ਨਾਲ ਹੋ ਜਾਂਦਾ। ਬਾਕੀ ਆਪਣੇ ਮਾਈਕੇ ਜੇ ਨਾਲ ਵੀ ਹੋ ਜਾਣਾ ਮੈਚ ਉਹਦੇ ਨਾਲ ਵੀ। ਮੈਚਿੰਗ ਹੀ ਕਰਨੀ ਮੇਨ ਤੇ।
ਬਿਲਕੁਲ ਬਿਲਕੁਲ ਬਿਲਕੁਲ। ਇਹ ਨਹੀਂ ਹੈ ਕਿ ਮਤਲਬ
ਕੁਆਲਿਟੀ ਟੈਸਟ ਵੇਲਾ ਭਾਊ ਪੂਰਾ ਚੜ੍ਹ ਚੜ੍ਹ ਦੇਣ ਡਿਆ ਬਾਅਦ ਚ।
ਨਹੀਂ ਠੀਕ ਹੈ ਟੈਂਪੋ ਪੂਰਾ ਚੜਾਉਣਾ ਜਾ ਕੇ ਫੇਰ
ਨਹੀਂ ਕੋਈ ਪ੍ਰੋਬਲਮ ਨਾ ਆਵੇ ਜਿਹੜੀ ਹਨਾ? ਹਾਂ ਉੱਥੇ ਭਲਕੇ ਕੋਈ ਆ ਕੇ ਇਦਾਂ ਸਹਿਜ ਨਾਲ ਬਹਿ ਜੇ ਉਹ
ਨਹੀਂ ਨਹੀਂ ਸਹੀ ਹੈ।
ਨਹੀਂ ਆਹੋ
ਬਹਿ ਜਾ ਜੇ।
ਸਹਿ ਸੁਭਾਅ ਕੀ ਆਦਤ ਹੀ ਹੁੰਦੀ ਹੈ ਆਦਤ ਹੀ ਹੈ ਬਹਿਣਾ
ਸਾਡੇ ਸਾਡੇ ਆਦਤ ਹੀ ਆ।
ਨਹੀਂ ਪਰ ਇੱਕ ਵਾਰ ਟੀਵੀ ਲੱਗ ਗਿਆ ਫੇਰ ਨਹੀਂ ਕਿਸੇ ਨੇ ਵੀ ਬਹਿਣਾ ਫੇਰ ਨਹੀਂ ਬਹਿਣਾ।
ਭਾਜੀ
ਟੀਵੀ ਲੱਗਾ ਉਦਾਂ ਦੇ ਆਪਣੇ ਆਪ ਆ ਜਿੱਥੇ ਜਗ੍ਹਾ ਮਿਲੇ ਉੱਥੇ ਹਟ ਜਾਂਦੇ ਆ।
ਟੀਵੀ ਲੱਗ ਗਿਆ ਹਾਂ।
ਆਹੋ ਨਹੀਂ ਪਰ ਕਈਆਂ ਨੂੰ ਹੁੰਦਾ ਵਾ ਕਿ ਹਾਂ ਬਹਿ ਜਾਓ ਰਮਾਨ ਨਾਲ ਕੋਈ ਗੱਲ
ਇਹ ਉਹ ਗੱਲ ਨਾ ਜੇ ਜਿੱਦਾਂ ਉਹ ਕਹਿੰਦਾ ਗਜਰੇਲਾ ਨਾ ਰੁੜ੍ਹ ਜੇ ਤੇ ਗਜਰੇਲਾ ਰੁੜ੍ਹ ਜਾਂਦਾ ਤੇ ਚੜ੍ਹੋ ਨਾ ਇਹ ਨਾ ਹੋਵੇ ਸੱਚੀ ਟੁੱਟ ਜੇ।
ਨਹੀਂ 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 ਮਜ਼ਬੂਤੀ ਵਾਲਾ ਬੜੇ ਬੜੇ ਪੇਜ ਲਾਏ ਅਗਲੇ।
ਨਹੀਂ ਉਦਾਂ ਚਲੋ ਮਜ਼ਬੂਤੀ ਵਾਲਾ ਹੀ ਲਾਇਆ ਗਜਰੇਲਾ ਸੱਚੀ ਨਾ ਰੁੜ੍ਹ ਜੇ। ਬੂੰਦੀ ਸੇਵੀਆਂ ਨਾ ਰੁੜ੍ਹ ਜਾਣ ਭਾਊ ਦੀਆਂ। ਚੰਗੀਆਂ ਖਾ ਗਿਆ ਰਿਸ਼ਪਾਲ ਨੇ ਨਹੀਂ ਖਾਧੀਆਂ ਨਾਲ? ਉਹ ਨਹੀਂ ਗਏ?
ਇਹਦੀ ਮਾਸੀ ਦੇ ਮੁੰਡੇ ਦਾ ਉਹ ਤੇਰੇ ਤਾਏ ਦਾ ਮੁੰਡਾ ਤਾਏ ਦਾ ਮੁੰਡਾ
ਅੱਛਾ ਤੇਰੀ ਮਾਸੀ ਦੇ ਮੁੰਡੇ। ਰਿਸ਼ਪਾਲ ਤੇਰਾ ਕੀ ਲੱਗਦਾ ਵਾ? ਅੱਛਾ ਤਾਏ ਸਕੇ ਤਾਏ ਦਾ ਮੁੰਡਾ। ਤੇਰੀ ਸ਼ਕਲ ਵੀ ਉਹਦੇ ਨਾਲ ਥੋੜੀ ਥੋੜੀ ਰਲਦੀ ਆ। ਅੱਛਾ।
ਹਾਂ ਹਾਂ
ਵੀਰਾਂ ਦਾ ਵਾ ਵੀ ਪੰਜਾਂ ਕੁ ਦਿਨਾਂ 'ਚ ਰੈਡੀ ਕਰ ਦਾਂਗੇ ਹੁਣ ਪੰਜਾਂ ਦਿਨਾਂ ਬਾਅਦ ਅਸੀਂ ਵੀਡੀਓ ਬਣਾਉਣੀ ਜੇ ਨਾ ਰੈਡੀ
ਉਹਨੇ ਰੋਡ ਦੇ ਉੱਤੇ ਹੀ ਬਣਾਇਆ
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ ਹੋ ਜੂ ਹੋ ਜੂ
ਹੋਇਆ ਤੇ ਫਿਰ ਫਿਰ ਅਸੀਂ ਜਿਹੜਾ ਟੋਟਲ ਅਮਾਉਂਟ ਤਾਂ ਨਾਲ ਕੀਤਾ ਉਹ ਚੋਂ ਅਸੀਂ ਪੈਸੇ ਘਟਾਉਣੇ ਸ਼ੁਰੂ ਕਰ ਦੇਣੇ ਹੁਣ।
ਥੋੜੇ ਥੋੜੇ ਬਣਾਏ ਐਤਵਾਰ ਆਪਣਾ ਉਹ ਆਜੂ ਗੱਦੀ ਵਾਲਾ ਮੈਂ ਸਾਰਾ ਕੰਮ ਨਿਬੜ ਜੂ ਰਹਿ ਜਾਣਾ ਆਪਣਾ ਗੱਦੀ ਦਾ।
ਥੋੜੇ ਥੋੜੇ ਅਸੀਂ ਬੂ- ਬੂੰਦੀ ਸੇਵੀਆਂ ਦੇ ਘਟਾਉਣੇ ਹੋਣੇ।
ਤੇ ਗੱਦੀ ਦਾ ਸਾਰਾ ਘਟਾ ਘੁਟਾ ਨਿਕਲ ਜੂ ਬਾਹਰ ਤੇ ਫੇਰ ਆਪਾਂ ਅੰਦਰ ਵਾੜ
ਮੈਂ ਹੀ ਬੂੰਦੀ ਸੇਵੀਆਂ ਦੇ ਪੈਸੇ ਘਟਾਉਣੇ ਸ਼ੁਰੂ ਕਰ ਦੇਣੇ ਹੁਣ ਪੰਜਾਂ ਕੁ ਦਿਨਾਂ ਦੇ।
ਆ ਹੀ ਕਰਨਾ।
ਲਿਆਇਆ ਕਰਨ ਨਹੀਂ ਤਾਂ ਇਹ ਘਟਾਉਣੇ ਹੁੰਦੇ ਆ
ਨਹੀਂ।
ਨਹੀਂ ਉਹਦਾ ਇਹਦਾ ਬਣਦਾ ਹੀ ਫਰਜ਼ ਬਣਦਾ ਸਾਡੇ ਲਈ ਲੈ ਕੇ ਆਉਣ ਦਾ। ਉਹਦੇ ਥੱਲੇ ਮੰਮੀ ਕਹਿੰਦੇ ਕਿਆਰੀਆਂ ਬਣਾਉਣ ਨੂੰ।
ਕਿਆਰੀ ਹਾਂ।
ਰੱਖਣਾ ਕੀ ਉੱਤੇ?
ਉਹਦੇ ਵਿੱਚ ਨਕਲੀ ਫੁੱਲ ਪਾਉਣੇ ਤੇ ਵਿੱਚ ਲਾਈਟਾਂ ਪਾਉਣੀਆਂ। ਜਿੱਦਾਂ ਤੇਰੇ ਕਿ ਨਹੀਂ ਵਾਸ਼ ਬੇਸਿਨ ਥੱਲੇ।
ਅੱਛਾ ਆ ਠੀਕ ਆ ਠੀਕ ਆ।
ਹਾਂ
ਹਲੇ ਬਾਥਰੂਮ ਵੀ ਕਰਾਉਣਾ ਪੈਣਾ ਆਪਾਂ ਨੂੰ ਹਨਾ।
ਉਹ ਇਹ ਬਾਅਦ ਚ ਕਰਾਉਣੇ ਹੁਣ ਵਿਆਹ ਤੋਂ ਬਾਅਦ ਚ।
ਹੂੰ। ਚਲੋ।
ਕਰਨਾ।
ਨੰਬਰ ਸੱਚ ਡੈਡੀ ਆਪਣਾ ਤੁਸੀਂ ਨੰਬਰ ਵੀ ਬੋਲ ਦਿਓ ਬੁਕਿੰਗ ਵਾਲਾ ਉਹ ਪੰਗਾ ਹੀ ਨਾ ਰਵੇ।
85 72 00 91 98
ਆ ਜਾਂਦੀ ਤੇ
ਆਹੋ ਇਹ ਬੁੱਕ
8572 009198 ਇਹ ਤੇ ਸੰਪਰਕ ਕਰੋ ਜਿੰਨੇ ਵੀ ਫੋਨ ਲਾਉਣਾ ਬੁਕਿੰਗ ਵਾਸਤੇ।
ਹੂੰ।
ਤੇ ਜੇ ਕਹਿੰਦੇ ਵਨ ਵੇ ਕਰਨਾ ਵਾ ਤੇ ਉਹ ਉਹ ਸਾਨੂੰ ਮਹਿੰਗਾ ਪੈਂਦਾ ਵਾ ਉਹਦੇ ਵਾਸਤੇ ਪਲੀਜ਼ ਨਹੀਂ ਕਰ ਸਕਦੇ।
ਹੂੰ। ਉਧਰ ਵੇ ਮੂੰਗਫਲੀਆਂ ਵੱਲ ਫੇਰ ਮੂੰਗਫਲੀਆਂ ਵੱਲ ਨਾਲ ਹੀ ਤੁਰ ਪਿਆ ਉਹ।
ਆ ਚਾਹ ਤੇਰੀ ਉਹ ਪੀ ਲਾ।
ਮੈਂ ਚਾਹ ਨਹੀਂ ਪੀਣੀ ਮੈਂ ਜਿਮ ਚੱਲਿਆ ਵਾਂ।